ਹਾਂਜੀ ਪੰਜਾਬੀਓ, ਕੀ ਹਾਲ ਚਾਲ ਆ ਜੀ? ਉਮੀਦ ਕਰਦਾ ਮੇਰੇ ਭਰਾ ਸਾਰੇ ਠੀਕ ਹੋਣਗੇ, ਉਸ ਵਾਹਿਗੁਰੂ ਪ੍ਰਮਾਤਮਾ ਦੀ ਰਜ਼ਾ ਦੇ ਵਿੱਚ ਸਾਰੇ ਰਾਜੀ ਹੋਣਗੇ। ਜਿਹੜੇ ਭਰਾ ਆਪਣੀ ਵੀਡੀਓ ਨੂੰ ਦੇਖਦੇ ਆ, ਲਾਈਕ ਕਰਦੇ ਆ, ਚੈਨਲ ਨੂੰ ਸਪੋਰਟ ਕਰਦੇ ਆ, ਸਾਰਿਆਂ ਦਾ ਦਿਲੋਂ ਧੰਨਵਾਦ ਜੀ। ਸਾਰਿਆਂ ਨੂੰ ਵਾਹਿਗੁਰੂ ਪਰਮਾਤਮਾ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਨਾਲ ਹੀ ਜਿਹੜੇ ਵੀਰ ਚੈਨਲ ਤੇ ਪਹਿਲੀ ਵਾਰ ਜੁੜੇ, ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹ ਮਿੱਤਰੋ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਵੀਡੀਓ ਨੂੰ ਲਾਈਕ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਤਾਂ ਜੋ ਆਉਣ ਵਾਲੀ ਕਬੱਡੀ ਦੀ ਹਰ ਇੱਕ ਅਪਡੇਟ ਤੁਹਾਡੇ ਤੱਕ ਪਹੁੰਚ ਸਕੇ। ਕਿੱਥੇ ਕਿੱਥੇ ਕਬੱਡੀ ਦੇ ਤਗੜੇ ਤਗੜੇ ਟੂਰਨਾਮੈਂਟ ਹੁੰਦੇ ਨੇ, ਸਾਰੇ ਮੇਰੇ ਵੀਰ ਅਪਡੇਟ ਦੇਖ ਸਕਣ ਤੇ ਆਪਣੇ ਲਾਈਵ ਕਬੱਡੀ ਜਿੱਥੇ ਚੱਲਦੀ ਆ ਉਹਦਾ ਆਨੰਦ ਮਾਣ ਸਕਣ। ਅੱਜ ਦਿੰਨੇ ਆ ਜਾਣਕਾਰੀ। ਅੱਜ ਜੋ ਪਹਿਲਾ ਕਬੱਡੀ ਕੱਪ ਆ ਮਿੱਤਰੋ, ਜਿੱਥੇ ਲੱਗਣਗੀਆਂ ਰੌਣਕਾਂ, ਅੱਜ ਲਾਸਟ ਦਿਨ ਆ ਮਿੱਤਰੋ। ਭੋਰਲਾ 'ਚ ਪੈਂਹਠ ਕਿਲੋ ਤੇ ਓਪਨ ਦੇ ਤਿੰਨ ਪਲੇਅਰ ਬਾਹਰੋਂ ਦੇ ਮੁਕਾਬਲੇ ਹੋਣਗੇ ਮਿੱਤਰੋ। ਪੈਂਹਠ ਕਿਲੋ ਦਾ ਇੱਥੇ ਪਹਿਲਾ ਇਨਾਮ ਤੇਰਾਂ ਹਜ਼ਾਰ ਅਤੇ ਦੂਸਰਾ ਇਨਾਮ ਅੱਠ ਹਜ਼ਾਰ ਆ। ਬੈਸਟਾਂ ਨੂੰ ਉਰੇ ਸਰਪ੍ਰਾਈਜ਼ ਦਿੱਤੇ ਜਾਣਗੇ। ਨਾਲ ਹੀ ਮਿੱਤਰੋ ਓਪਨ ਦੇ ਤਿੰਨ ਪਲੇਅਰ ਬਾਹਰੋਂ ਆ, ਪਹਿਲਾ ਇਨਾਮ ਜਿੱਥੇ ਲੱਖ ਤੇ ਦੂਸਰਾ ਇਨਾਮ ਇਕਹੱਤਰ ਹਜ਼ਾਰ ਆ। ਬੈਸਟਾਂ ਨੂੰ ਵੀ ਤਾਕੜੇ ਪ੍ਰਾਈਜ਼ ਨੇ ਮਿੱਤਰੋ ਉਰੇ। ਅੱਜ ਉਰੇ ਲਾਸਟ ਦਿਨ ਆ, ਵਜਨੀ ਕਬੱਡੀ ਖਿਡਾਰੀਆਂ ਦੇ ਸਾਰੇ ਪ੍ਰਾਈਜ਼ ਰੱਖੇ ਨੇ ਕਮੇਟੀਆਂ ਵਾਲਿਆਂ ਵੱਲੋਂ। ਬਹੁਤ ਵਧੀਆ ਉਪਰਾਲਾ ਕੀਤਾ ਗਿਆ ਤਾਂ ਜੋ ਨਾਲ ਨਾਲ ਵਜਨੀ ਕਬੱਡੀ ਖਿਡਾਰੀ ਵੀ ਅੱਗੇ ਵੱਧ ਸਕਣ ਸਾਰਿਆਂ ਦੇ ਮੈਚ। ਤੇ ਨਾਲ ਹੀ ਮਿੱਤਰੋ ਸਮਾਲਸਰ 'ਚ ਜ਼ਿਲ੍ਹਾ ਮੋਗਾ 'ਚ ਪਹਿਲਾ ਦਿਨ ਹੈ, ਜਿੱਥੇ ਮਿੱਤਰੋ ਬਵੰਜਾ ਕਿਲੋ ਦੇ ਮੁਕਾਬਲੇ ਹੋਣਗੇ। ਪਹਿਲਾ ਇਨਾਮ ਜਿੱਥੇ ਇਕਤਾਲੀ ਸੌ ਤੇ ਦੂਸਰਾ ਇਨਾਮ ਇਕੱਤੀ ਸੌ ਆ। ਤਰੇਹਠ ਕਿਲੋ ਦੇ ਮੁਕਾਬਲੇ ਹੋਣਗੇ, ਪਹਿਲਾ ਇਨਾਮ ਜਿੱਥੇ ਇਕਹੱਤਰ ਸੌ ਆ ਤੇ ਦੂਸਰਾ ਇਨਾਮ ਮਿੱਤਰੋ ਇਕਵੰਜਾ ਸੌ ਆ। ਅੱਜ ਦੇ ਦਿਨ ਦਾ ਵਜਨੀ ਕਬੱਡੀ ਖਿਡਾਰੀਆਂ ਦਾ ਵੀ ਵਧੀਆ ਕਬੱਡੀ ਕੱਪ ਆ। ਤੇ ਨਾਲ ਹੀ ਮਿੱਤਰੋ ਸੱਤਰ ਕਿਲੋ ਦੇ ਮੁਕਾਬਲੇ ਹੋਣਗੇ ਉਰੇ ਬਾਰਾਂ ਤਰੀਕ ਨੂੰ, ਜਿੱਥੇ ਪਹਿਲਾ ਇਨਾਮ ਸੱਤਰ ਕਿਲੋ ਦਾ ਦਸ ਹਜ਼ਾਰ ਤੇ ਦੂਸਰਾ ਇਨਾਮ ਅੱਠ ਹਜ਼ਾਰ ਆ। ਨਾਲ ਹੀ ਓਪਨ ਦੇ ਮੁਕਾਬਲੇ ਮਿੱਤਰੋ ਲੱਖ ਪਹਿਲਾ ਇਨਾਮ ਆ ਤੇ ਦੂਸਰਾ ਇਨਾਮ ਆ ਪਚੱਤਰ ਹਜ਼ਾਰ, ਐਚ ਐਫ ਡੀਲੈਕਸ ਦਿੱਤੇ ਜਾਣਗੇ। ਜੋ ਕਮੇਟੀ ਵਾਲਾ ਬਹੁਤ ਤਕੜਾ ਉਪਰਾਲਾ ਕੀਤਾ ਗਿਆ ਓਪਨ ਵਾਲੇ ਦੇ, ਐਨ ਲੱਗਣਗੀਆਂ ਰੌਣਕਾਂ ਮਿੱਤਰੋ ਬਾਰਾਂ ਤਰੀਕ ਨੂੰ ਉਰੇ ਐਨ ਸਿਰੇ ਦਾ ਕਬੱਡੀ ਕੱਪ ਆ, ਟੀਮਾਂ ਤਕੜੀਆਂ ਬਣਨਗੀਆਂ। ਅੱਜ ਮਿੱਤਰੋ ਮਾਈਸਰ ਖਾਨੇ 'ਚ ਵੀ ਕਬੱਡੀ ਕੱਪ ਤਕੜਾ ਹੋਣ ਜਾ ਰਿਹਾ। ਕਬੱਡੀ ਓਪਨ ਦੇ ਤਿੰਨ ਪਲੇਅਰ ਬਾਹਰੋਂ ਆ, ਪਹਿਲਾ ਇਨਾਮ ਜਿੱਥੇ ਇਕਵੰਜਾ ਹਜ਼ਾਰ ਰੱਖਿਆ ਗਿਆ ਤੇ ਮਿੱਤਰੋ ਦੂਸਰਾ ਇਨਾਮ ਇਕਤਾਲੀ ਹਜ਼ਾਰ ਆ। ਬੈਸਟ ਰੇਡਰ ਤੇ ਜਾਫੀ ਨੂੰ ਕਹਿੰਦੇ ਵਧੀਆ ਸਮਾਰਟ ਐਲ ਈ ਡੀਆਂ ਦਿੱਤੀਆਂ ਜਾਣਗੀਆਂ ਤਰਤਾਲੀ ਇੰਚੀਆਂ, ਵਧੀਆ ਮਾਣ ਸਨਮਾਨ ਹੋਵੇਗਾ। ਨਾਲ ਹੀ ਪਚੱਤਰ ਕਿਲੋ ਨਰੋਲ ਦੇ ਮੈਚ ਹੋਣਗੇ, ਪਹਿਲਾ ਇਨਾਮ ਜਿੱਥੇ ਇਕਾਨਵੇਂ ਸੌ ਆ ਤੇ ਦੂਸਰਾ ਇਨਾਮ ਇਕਹੱਤਰ ਸੌ ਆ। ਬੈਸਟਾਂ ਨੂੰ ਸਰਪ੍ਰਾਈਜ਼ ਦਿੱਤੇ ਜਾਣਗੇ। ਅੱਜ ਦੇ ਦਿਨ ਦਾ ਵਧੀਆ ਕਬੱਡੀ ਕੱਪ ਆ। ਲਾਈਵ ਆਉਣਾ ਮਿੱਤਰੋ ਪੀ ਬੀ ਇਕੱਤੀ ਮਾਨਸਾ ਡੋਟ ਕਾਮ ਤੇ YouTube ਦਾ ਅਫੀਸ਼ੀਅਲ ਚੈਨਲ ਹੈ। ਮਾਈਸਰਖਾਨੇ 'ਚ ਵਧੀਆ ਕਬੱਡੀ ਕੱਪ ਆ, ਨਾਲ ਵਜਨੀ ਕਬੱਡੀ ਖਿਡਾਰੀਆਂ ਦੇ ਮੈਚ ਵੀ ਹੋਣਗੇ। ਖੇੜੀ ਗੁੱਜਰਾਂ 'ਚ ਅੱਜ ਦੇ ਦਿਨ ਦਾ ਸਿਰੇ ਦਾ ਐਨ ਕਹਿੰਦੇ ਟੌਪ ਦਾ ਕਬੱਡੀ ਕੱਪ ਹੋਊਗਾ। ਓਪਨ ਦੇ ਤਿੰਨ ਪਲੇਅਰ ਬਾਹਰੋਂ ਆ, ਇਕਾਹਠ ਹਜ਼ਾਰ ਜਿੱਥੇ ਪਹਿਲਾ ਇਨਾਮ ਆ ਤੇ ਦੂਸਰਾ ਇਨਾਮ ਆ ਇਕਤਾਲੀ ਹਜ਼ਾਰ ਆ। ਬੈਸਟ ਰੇਡਰ ਤੇ ਜਾਫੀ ਨੂੰ ਕਹਿੰਦੇ ਨਵੇਂ ਸਪਲੈਂਡਰ ਮੋਟਰਸਾਈਕਲ ਦਿੱਤੇ ਜਾਣਗੇ। ਟੀਮਾਂ ਤਕੜੀਆਂ ਬਣੀਆਂ ਨੇ ਮਿੱਤਰੋ, ਨਾਲੇ ਆਪਾਂ ਟੀਮਾਂ ਬਾਰੇ ਵੀ ਅਪਡੇਟ ਦੇਵਾਂਗੇ। ਲਾਈਵ ਆਉਣਾ ਮਿੱਤਰੋ ਇਸ ਦਾ ਪੰਜਾਬ ਲਾਈਵ ਟੀਵੀ ਤੇ YouTube ਦਾ ਅਫੀਸ਼ੀਅਲ ਚੈਨਲ ਹੈ। ਲੱਗਣਗੀਆਂ ਰੌਣਕਾਂ ਉਰੇ, ਸਿਰੇ ਸਿਰੇ ਦੇ ਮੱਲ ਪਹੁੰਚਣਗੇ। ਤੇ ਮਿੱਤਰੋ ਢੁੱਡੀਕਿਆਂ 'ਚ ਵੀ ਅੱਜ ਲਾਸਟ ਦਿਨ ਹੈ, ਜਿੱਥੇ ਓਪਨ ਦੇ ਤਿੰਨ ਪਲੇਅਰ ਬਾਹਰੋਂ ਆ, ਲੱਖ ਪਹਿਲਾ ਇਨਾਮ ਆ ਤੇ ਪਚੱਤਰ ਹਜ਼ਾਰ ਦੂਸਰਾ ਇਨਾਮ ਆ।
ਬੈਸਟ ਰੇਡਰ ਤੇ ਜਾਫੀ ਨੂੰ ਕਹਿੰਦੇ ਐਚ ਐਫ ਡੀਲੈਕਸ ਮੋਟਰਸਾਈਕਲ ਦਿੱਤੇ ਜਾਣਗੇ ਮਿੱਤਰੋ। ਨਾਲ ਹੀ ਪੈਂਹਠ ਕਿਲੋ ਦੇ ਮੁਕਾਬਲੇ ਹੋਣਗੇ। ਇਕਹੱਤਰ ਸੌ ਜਿੱਥੇ ਪਹਿਲਾ ਇਨਾਮ ਆ ਤੇ ਇਕਾਹਠ ਸੌ ਜਿੱਥੇ ਦੂਜਾ ਇਨਾਮ ਆ। ਬੈਸਟਾਂ ਨੂੰ ਸਰਪ੍ਰਾਈਜ਼ ਹੋਣਗੇ। ਇਹ ਗਿਆਰਾਂ ਤਰੀਕ ਦੇ ਅੱਜ ਲਾਸਟ ਕਬੱਡੀ ਕੱਪ ਨੇ ਮਿੱਤਰੋ, ਬਹੁਤ ਟੌਪ ਦੀਆਂ ਟੀਮਾਂ ਪਹੁੰਚਣਗੀਆਂ ਉਰੇ ਵੀ। ਤੇ ਨਾਲ ਹੀ ਮਿੱਤਰੋ ਲਹਿਲ ਖੁਰਦ 'ਚ ਵੀ ਅੱਜ ਪਹਿਲਾ ਦਿਨ ਸ਼ੁਰੂ ਆ, ਜਿੱਥੇ ਬਿਆਲੀ ਕਿਲੋ ਤੇ ਤੇਤੀ ਕਿਲੋ ਦੇ ਮੁਕਾਬਲੇ ਹੋਣਗੇ ਵਜਨੀ ਕਬੱਡੀ ਖਿਡਾਰੀਆਂ ਦੇ। ਪੰਤਾਲੀ ਸੌ ਜਿੱਥੇ ਪਹਿਲਾ ਇਨਾਮ ਆ ਤੇ ਪੈਂਤੀ ਸੌ ਦੂਜਾ ਇਨਾਮ ਆ। ਤੇਤੀ ਕਿਲੋ ਦਾ ਇਕੱਤੀ ਸੌ ਪਹਿਲਾ ਇਨਾਮ ਆ ਤੇ ਇੱਕੀ ਸੌ ਦੂਜਾ ਇਨਾਮ ਆ ਮਿੱਤਰੋ। ਨਾਲ ਹੀ ਪਚੱਤਰ ਕਿਲੋ ਦਾ ਪਹਿਲਾ ਇਨਾਮ ਉਰੇ ਪੰਦਰਾਂ ਹਜ਼ਾਰ ਅਤੇ ਦੂਸਰਾ ਇਨਾਮ ਦਸ ਹਜ਼ਾਰ ਆ। ਪੈਂਹਠ ਕਿਲੋ ਦਾ ਪਹਿਲਾ ਇਨਾਮ ਪਚੱਤਰ ਸੌ ਅਤੇ ਦੂਸਰਾ ਇਨਾਮ ਪੈਂਹਠ ਸੌ ਆ। ਨਾਲ ਹੀ ਮਿੱਤਰੋ ਓਪਨ ਦੇ ਤਾਂ ਤੁਸੀਂ ਦੇਖੇ ਹੀ ਆ, ਤਿੰਨ ਪਲੇਅਰ ਬਾਹਰੋਂ ਆ, ਇਕਵੰਜਾ ਹਜ਼ਾਰ ਪਹਿਲਾ ਇਨਾਮ ਆ, ਇਕਤਾਲੀ ਹਜ਼ਾਰ ਦੂਸਰਾ ਇਨਾਮ ਆ ਤੇ ਬੈਸਟਾਂ ਨੂੰ ਕਹਿੰਦੇ ਬੁਲਟ ਦਿੱਤੇ ਜਾਣਗੇ। ਲਹਿਲ ਖੁਰਦ ਜ਼ਿਲ੍ਹਾ ਸੰਗਰੂਰ ਮਿੱਤਰੋ, ਇੱਥੇ ਟੌਪ ਦਾ ਕਬੱਡੀ ਕੱਪ ਹੋਊਗਾ, ਮੁਕਾਬਲੇ ਓਪਨ ਦੇ ਹੋਣਗੇ ਤੇਰਾਂ ਤਰੀਕ ਨੂੰ। ਤੇ ਨਾਲ ਹੀ ਮਿੱਤਰੋ ਕਬੱਡੀ ਦੀ ਇਹੋ ਜਿਹੀ ਅਪਡੇਟ ਜੋ ਸਾਰੇ ਵੀਰ ਦੇਖਦੇ ਨੇ, ਆਪਾਂ ਤੁਹਾਡੇ ਤੱਕ ਪਹੁੰਚਾਉਂਦੇ ਰਹਾਂਗੇ। ਪੰਜਾਬ ਦੇ ਵਿੱਚ, ਪੰਜਾਬ ਹਰਿਆਣੇ ਦੇ ਵਿੱਚ ਜਿਹੜੇ ਪਲੇਅਰ ਖੇਡ ਰਹੇ ਨੇ ਮਿੱਤਰੋ, ਇਹਨਾਂ ਨੇ ਕਬੱਡੀ ਕਹਿੰਦੇ ਐਨ ਸਾਫ਼ ਸੁਥਰੀ ਤੇ ਸਿਖਰਾਂ ਤੱਕ ਪਹੁੰਚਾਈ ਹੈ। ਸਾਰਿਆਂ ਨੂੰ ਵਾਹਿਗੁਰੂ ਪਰਮਾਤਮਾ ਚੜ੍ਹਦੀ ਕਲਾ ਦੇ ਵਿੱਚ ਰੱਖੇ, ਸਾਰੇ ਖੇਡ ਪ੍ਰੇਮੀਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਸਾਰੇ ਪ੍ਰਮੋਟਰਾਂ ਨੂੰ ਜਿਨ੍ਹਾਂ ਨੇ ਕਬੱਡੀ ਖੇਡਣ ਵਾਲੇ ਵੀਰਾਂ ਦੀ ਸਾਰਿਆਂ ਦੀ ਕਦਰ ਪਾਈ ਹੈ, ਸਾਰਿਆਂ ਨੂੰ ਵਾਹਿਗੁਰੂ ਪਰਮਾਤਮਾ ਚੜ੍ਹਦੀ ਕਲਾ ਦੇ ਵਿੱਚ ਰੱਖੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਸਾਰਿਆਂ ਨੂੰ। ਮਿਲਾਂਗੇ ਜੀ ਇੱਕ ਨਵੀਂ ਅਪਡੇਟ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ ਜੀ, ਧੰਨਵਾਦ।